ਚੰਡੀਗੜ੍ਹ ਦੇ ਵਿੱਚ ਮੇਅਰ ਦੀਆਂ ਚੋਣਾਂ ਨੂੰ ਲੈ ਕੇ ਇਸ ਵੇਲੇ ਸਥਿਤੀ ਕੀ ਬਣੀ ਹੋਈ ਹੈ, ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਚੱਪੇ ਚੱਪੇ ਤੇ ਭਾਰੀ ਪੁਲਿਸ ਬਲ ਤਾਇਨਾਤ ਹੈ ਔਰ ਨਗਰ ਨਿਗਮ ਦੇ ਬਾਹਰ ਦੀਆਂ ਤਸਵੀਰਾਂ ਜੇਕਰ ਦਿਖਾਈਏ ਤਾਂ ਦੇਖੋ ਕਿ ਆਰਮਡ ਫੋਰਸਸ ਵੀ ਇੱਥੇ ਤਾਇਨਾਤ ਕਰ ਦਿੱਤੀਆਂ ਗਈਆਂ ਨੇ, ਅੱਗ ਬੁਝਾਊ ਦਸਤੇ ਪਹੁੰਚੇ ਨੇ ਔਰ ਮੇਰੇ ਕੋਲ ਜਿਹੜਾ ਇੱਕ ਤੁਸੀਂ ਮੋਟਰਸਾਈਕਲ ਦੇਖ ਰਹੇ ਹੋ, ਇਹ ਵੀ ਅੱਗ ਬੁਝਾਉਣ ਦੇ ਲਈ ਜਿਹੜਾ ਕੰਮ ਇਸ ਤੋਂ ਲਿਆ ਜਾਣਾ ਹੈ। ਹਾਲਾਂਕਿ ਅਜਿਹੀ ਕੋਈ ਸਥਿਤੀ ਨਾ ਬਣੇ, ਇਹੀ ਉਮੀਦ ਹੈ, ਪਰ ਫਿਰ ਵੀ ਚੌਕਸੀ ਪੂਰੀ ਵਰਤੀ ਗਈ ਹੈ। ਔਰ ਉਧਰ ਤੁਸੀਂ ਤਸਵੀਰ ਦੇਖੋ, ਸਿਕਿਉਰਿਟੀ ਜਿਹੜੀ ਹੈ ਬਹੁਤ ਟਾਈਟ ਹੈ। ਚੰਡੀਗੜ੍ਹ ਦੇ ਵਿੱਚ ਨਵੇਂ ਮੇਅਰ ਨੂੰ ਲੈ ਕੇ ਵੋਟਾਂ ਜਿਹੜੀਆਂ ਨੇ ਉਹ ਹੋ ਰਹੀਆਂ ਨੇ ਔਰ ਗਿਣਤੀ ਜਿਹੜੀ ਹੈ ਲਗਭਗ ਸ਼ੁਰੂ ਹੋਣ ਵਾਲੀ ਹੈ ਤੇ ਦੇਸ਼ ਦੇ ਵਿੱਚ ਪਹਿਲੀ ਵਾਰ ਇੰਡੀਆ ਅਤੇ ਬੀਜੇਪੀ ਦੇ ਵਿੱਚ ਫਸਵਾਂ ਜਿਹੜਾ ਮੁਕਾਬਲਾ ਉਹ ਦੱਸਿਆ ਜਾ ਰਿਹਾ ਹੈ। ਹਾਲਾਂਕਿ ਜਿੱਤ ਦੇ ਲਈ ਬਹੁਮਤ ਜਿਹੜਾ ਹੈ, ਬਹੁਮਤ ਦੇ ਲਈ 19 ਵੋਟਾਂ ਦੀ ਲੋੜ ਹੈ ਔਰ ਚੰਡੀਗੜ੍ਹ ਦੇ ਵਿੱਚ ਪਿਛਲੇ 2 ਸਾਲਾਂ ਤੋਂ ਲਗਾਤਾਰ ਮੇਅਰ ਜਿਹੜਾ ਉਹ ਭਾਜਪਾ ਦਾ ਬਣਦਾ ਆ ਰਿਹਾ। ਹਾਲਾਂਕਿ ਇਸ ਵਾਰ ਆਪ ਕਾਂਗਰਸ ਦੇ ਨਾਲ ਭਾਜਪਾ ਦਾ ਜਿਹੜਾ ਫਸਵਾਂ ਮੁਕਾਬਲਾ, ਤਾਂ ਜਿੱਤ ਜਿਹੜੀ ਹੈ ਭਾਜਪਾ ਦੀ ਉਹ ਇੱਕ ਵੱਡਾ ਚੈਲੰਜ ਬਣੀ ਹੋਈ ਹੈ। ਪਰ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਉਸ ਚੱਪੇ ਤੋਂ ਲੈ ਕੇ ਉਸ ਚੱਪੇ ਤੱਕ ਦੀ ਤਸਵੀਰ ਅਭਿਸ਼ੇਕ ਤੁਹਾਨੂੰ ਦਿਖਾਉਣਗੇ। ਚੱਪੇ ਚੱਪੇ ਤੇ ਨਾਕਾਬੰਦੀ ਹੈ, ਆਰਮਡ ਫੋਰਸਸ ਲਗਾ ਦਿੱਤੀਆਂ ਗਈਆਂ ਨੇ ਔਰ ਸਿੱਧਾ ਸਿੱਧਾ ਮੁਕਾਬਲਾ ਜਿਹੜਾ ਆਮ ਆਦਮੀ ਪਾਰਟੀ ਅਤੇ ਇੰਡੀਆ ਦੇ ਉਮੀਦਵਾਰ ਕੁਲਦੀਪ ਟੀਟਾ ਤੇ ਭਾਜਪਾ ਦੇ ਉਮੀਦਵਾਰ ਮਨੋਜ ਸੋਨਕਰ ਦੇ ਵਿੱਚ ਦੱਸਿਆ ਜਾ ਰਿਹਾ ਹੈ। ਤਾਂ ਵੋਟਾਂ ਜਿਹੜੀਆਂ ਨੇ ਉਹ ਲਗਭਗ ਪੈ ਚੁੱਕੀਆਂ ਨੇ, ਵੋਟਾਂ ਦੀ ਗਿਣਤੀ ਲਗਭਗ ਸ਼ੁਰੂ ਹੋ ਗਈ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਉਹ ਤਸਵੀਰ ਤੁਸੀਂ ਦੇਖੋ ਕਿ ਸਖਤੀ ਇੱਥੇ ਆਮ ਲੋਕਾਂ ਦੀ ਇੱਥੇ ਐਂਟਰੀ ਪੂਰਨ ਤੌਰ ਤੇ ਬੰਦ ਕਰ ਦਿੱਤੀ ਗਈ ਹੈ ਔਰ ਅੰਦਰ ਦੀਆਂ ਜਿੰਨੀਆਂ ਵੀ ਤਸਵੀਰਾਂ ਸਾਡੇ ਤੱਕ ਪਹੁੰਚਣਗੀਆਂ ਅਸੀਂ ਤੁਹਾਨੂੰ ਦਿਖਾਵਾਂਗੇ। ਪਰ ਫਿਲਹਾਲ ਇਹ ਤਸਵੀਰ ਨਗਰ ਨਿਗਮ ਦੇ ਬਾਹਰ ਦੀ ਹੈ, ਜਿੱਥੇ ਵੱਡੇ ਪੱਧਰ ਤੇ ਆਰਮਡ ਫੋਰਸਸ ਲਗਾਈਆਂ ਗਈਆਂ ਨੇ ਔਰ ਇਹ ਤੁਸੀਂ ਦੇਖੋ ਕਿ ਸਖਤੀ ਕਿੰਨੀ ਵਧਾ ਦਿੱਤੀ ਗਈ ਹੈ, ਆਮ ਲੋਕਾਂ ਦੀ ਐਂਟਰੀ ਬੰਦ ਹੈ। ਔਰ ਇਹ ਤਸਵੀਰ ਤੁਸੀਂ ਦੇਖੋ, ਚੰਡੀਗੜ੍ਹ ਨਗਰ ਨਿਗਮ ਦੇ ਬਾਹਰ ਦੀ ਤਸਵੀਰ ਹੈ। ਮੇਅਰ ਦੀਆਂ ਚੋਣਾਂ ਨੂੰ ਲੈ ਕੇ ਸੁਰੱਖਿਆ ਦੇ ਪ੍ਰਬੰਧ ਅੱਜ ਚੰਡੀਗੜ੍ਹ ਸ਼ਹਿਰ ਦੇ ਵਿੱਚ ਪੁਖਤਾ ਨੇ। ਕਿਸੇ ਤਰ੍ਹਾਂ ਦੀ ਅਣਸੁਖਾਵੀ ਘਟਨਾ ਨਾ ਵਾਪਰੇ, ਇਸ ਕਰਕੇ ਪਹਿਲਾਂ ਹੀ ਜਿਹੜੀ ਹੈ ਉਹ ਚੌਕਸੀ ਵਰਤੀ ਜਾ ਚੁੱਕੀ ਹੈ। ਪਲ ਪਲ ਦਾ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਦੱਸ ਦਈਏ ਕਿ ਬਹੁਮਤ ਦੇ ਲਈ 19 ਵੋਟਾਂ ਦੀ ਲੋੜ ਹੈ ਔਰ ਦੇਖਣਾ ਬਣਦਾ ਹੈ ਕਿ ਅੱਜ ਦਾ ਜਿਹੜਾ ਇਹ ਮੁਕਾਬਲਾ ਫਸਵਾਂ ਬਣਿਆ ਹੋਇਆ ਹੈ, ਜਿੱਤ ਕਿਸ ਦੇ ਹਿੱਸੇ ਆਉਂਦੀ ਹੈ। ਲਗਾਤਾਰ 2 ਸਾਲ ਤੋਂ ਭਾਜਪਾ ਦਾ ਮੇਅਰ ਸੀ, ਪਰ ਇਸ ਵਾਰ ਕਿਸ ਦੇ ਸਿਰ ਤੇ ਜਿੱਤ ਦਾ ਤਾਜ ਸਜਦਾ ਹੈ, ਕੁਝ ਹੀ ਸਮੇਂ 'ਚ ਪਤਾ ਲੱਗ ਜਾਵੇਗਾ।